ਪਠਾਨਕੋਟ ਅੱਤਵਾਦੀ ਹਮਲੇ ਤੋਂ ਬਾਅਦ ਰਾਸ਼ਟਰੀ ਸੁਰੱਖਿਆ ਦੇ ਮਸਲੇ ਉੱਤੇ ਕਈ ਤਰੀਕਿਆਂ ਦੇ ਸੁਝਾਅ ਆ ਰਹੇ ਨੇ। ਜੰਮੂ ਅਤੇ ਕਸ਼ਮੀਰ ਦੇ ਗਵਰਨਰ ਐਨ.ਐਨ. ਵੋਹਰਾ ਨੇ ਦੋ ਬਹੁਤ ਵਿਵਾਦਤ ਸੁਝਾਅ ਦਿੱਤੇ ਨੇ। ਪਹਿਲਾ, ਉਹਨਾਂ ਕਿਹਾ ਹੈ ਕਿ ਸੁਰੱਖਿਆ ਦੇ ਮਸਲਿਆਂ ਨਾਲ ਨਜਿੱਠਣ ਵਾਸਤੇ ਇੱਕ ਵੱਖਰੇ ਮੰਤਰਾਲੇ ਦੀ ਲੋੜ ਹੈ। ਇਸ ਵਾਸਤੇ ਇੱਕ ਵੱਖਰੀ ਕੌਮੀ ਸੁਰੱਖਿਆ ਪ੍ਰਸ਼ਾਸਨਿਕ ਸੇਵਾ ਕਾਇਮ ਕਰਨ ਦੀ ਲੋੜ ਹੈ। ਦੂਸਰਾ, ਉਹਨਾਂ ਕਿਹਾ ਹੈ ਕਿ ਰਾਜਾਂ 'ਚ ਅੱਤਵਾਦ ਦੇ ਮਸਲਿਆਂ ਉੱਤੇ ਜਾਂਚ ਵਾਸਤੇ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਆਪਣੇ ਆਪ ਦਖਲ ਦੇ ਕੇ ਜਾਂਚ ਜਿਹੜੀ ਆ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ NIA ਨੂੰ ਦੇਣੀ ਚਾਹੀਦੀ ਹੈ। ਇਹ ਦੋਵੇਂ ਸੁਝਾਅ ਤੱਥਾਂ ਦੇ ਆਧਾਰ ਤੇ ਨਹੀਂ ਨੇ। ਵੈਸੇ ਵੀ ਇਹ ਸੰਵਿਧਾਨ ਮੁਤਾਬਕ ਕੇਂਦਰ ਅਤੇ ਰਾਜਾਂ ਦੇ ਅਧਿਕਾਰਾਂ ਦੀ ਉਲੰਘਣਾ ਹੋਵੇਗੀ। ਸਾਡੇ ਮੁਲਕ 'ਚ ਅੱਗੇ ਹੀ ਬਹੁਤ ਸਾਰੀਆਂ ਸੁਰੱਖਿਆ ਸੰਬੰਧੀ ਏਜੰਸੀਆਂ ਅਤੇ ਸੇਵਾਵਾਂ, ਯਾਨੀ ਸਰਵਿਸਿਜ਼ ਮੌਜੂਦ ਨੇ। ਲੋੜ ਇੱਕ ਹੋਰ ਮੰਤਰਾਲਿਆ ਜਾਂ ਸਰਵਿਸ ਦੀ ਨਹੀਂ, ਬਲਕਿ ਜਿਹੜੀਆਂ ਮੌਜੂਦਾ ਏਜੰਸੀਆਂ ਨੇ, ਉਹਨਾਂ 'ਚ ਬਿਹਤਰ ਤਾਲਮੇਲ ਦੀ ਹੈ। ਅੱਤਵਾਦ ਜਾਂ ਹਿੰਸਕ ਕਾਰਵਾਈਆਂ ਦੇ ਮਸਲਿਆਂ ਨੂੰ ਲੈ ਕੇ ਕੇਂਦਰ ਵੱਲੋਂ ਰਾਜਾਂ 'ਚ ਬਿਨਾਂ ਪੁੱਛੇ ਦਖਲ ਦੇਣਾ ਰਾਜਾਂ ਦੇ ਅਧਿਕਾਰਾਂ ਦੀ ਉਲੰਘਣਾ ਹੋਵੇਗੀ। ਹਾਂ, ਜਿੱਥੇ ਲੋੜ ਆ, ਕੇਂਦਰ ਰਾਜਾਂ ਨੂੰ ਪੁੱਛ ਕੇ ਦਖਲ ਦੇ ਸਕਦਾ ਹੈ, ਕਿਉਂਕਿ ਅੱਤਵਾਦ ਇਹੋ ਜਿਹਾ ਮਸਲਾ ਹੈ ਜਿਸ ਨਾਲ ਨਜਿੱਠਣ ਵਾਸਤੇ ਕਿਸੇ ਰਾਜ ਨੂੰ ਇਤਰਾਜ਼ ਨਹੀਂ ਹੋਵੇਗਾ। ਇੱਥੇ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਪੰਜਾਬ ਵਰਗੇ ਰਾਜਾਂ 'ਚ ਜੇ ਅੱਤਵਾਦ ਅਤੇ ਖਾੜਕੂਵਾਦ ਉੱਤੇ ਕਾਬੂ ਪਾਇਆ ਗਿਆ ਸੀ, ਤਾਂ ਉਹ ਰਾਜ ਸਰਕਾਰ ਅਤੇ ਉੱਥੋਂ ਦੀ ਪੁਲਿਸ ਦੀ ਮਦਦ ਨਾਲ ਹੀ ਸੰਭਵ ਹੋਇਆ ਸੀ। ਪੰਜਾਬ 'ਚ ਜਿਸ ਵੇਲੇ ਸਥਿਤੀ ਨੂੰ ਕੇਂਦਰ ਆਪ ਸੰਭਾਲ ਰਿਹਾ ਸੀ, ਜਿਵੇਂ ਕਿ 1983 ਤੋਂ ਲੈ ਕੇ 1985 ਤੱਕ, ਤਾਂ ਸਥਿਤੀ ਹੋਰ ਵਿਗੜੀ ਸੀ। ਕਿਉਂਕਿ ਵੋਹਰਾ ਉਸ ਵੇਲੇ ਪੰਜਾਬ ਦਾ ਗ੍ਰਹਿ ਸਕੱਤਰ ਸੀ, ਉਸ ਨੂੰ ਇਹ ਭਲੀ ਭਾਂਤੀ ਪਤਾ ਹੈ। ਜੇ ਆਪਾਂ ਅੱਤਵਾਦ ਦੇ ਪੂਰਨ ਮਸਲੇ ਉੱਤੇ ਵਿਚਾਰ ਕਰੀਏ, ਤਾਂ ਇਹ ਜ਼ਾਹਿਰ ਹੈ ਕਿ ਦੁਨੀਆ ਭਰ 'ਚ, ਜਿਸ 'ਚ ਭਾਰਤ ਵੀ ਸ਼ਾਮਲ ਹੈ, ਪਾਕਿਸਤਾਨ ਵੀ ਸ਼ਾਮਲ ਹੈ, ਅੱਤਵਾਦ ਇੱਕ ਵੱਡਾ ਖਤਰਾ ਬਣਿਆ ਹੋਇਆ ਹੈ। ਇਸ ਨਾਲ ਨਜਿੱਠਣ ਵਾਸਤੇ ਲੋੜ ਇੱਕਾ ਦੁੱਕਾ ਕਦਮਾਂ ਦੀ ਨਹੀਂ, ਇੱਕ ਵਿਸਥਾਰਪੂਰਵਕ ਬਹੁਪੱਖੀ ਨੀਤੀ ਦੀ ਲੋੜ ਹੈ। ਇਸ ਉੱਪਰ ਵਿਚਾਰ ਵਟਾਂਦਰਾ ਫੌਰਨ ਸ਼ੁਰੂ ਹੋਣਾ ਚਾਹੀਦਾ ਹੈ।